ਪੀਟੀਸੀ ਪੰਜਾਬੀ ਦੇ ਵਾਇਸ ਆਫ ਪੰਜਾਬ ਦੇ ਸੀਜ਼ਨ ਪੰਦਰਾਂ ਦੇ ਫਸਟ ਰਨਰ ਅਪ ਰਹੇ ਪਿੰਡ ਰੁੜਕਾ ਕਲਾਂ ਦੇ ਰਹਿਣ ਵਾਲੇ ਦੀਪਕ ਗਿੱਲ ਦਾ ਪਿੰਡ 'ਚ ਪਹੁੰਚਣ ਤੇ ਵਾਈਐਫਸੀ ਰੁੜਕਾ ਕਲਾਂ ਪਿੰਡ ਦੀ ਗ੍ਰਾਮ ਪੰਚਾਇਤ, ਪਿੰਡ ਵਾਸੀਆਂ, ਖਿਡਾਰੀਆਂ ਅਤੇ ਸਕੂਲੀ ਬੱਚਿਆਂ ਵੱਲੋਂ ਸ਼ਾਨਦਾਰ ਸਵਾਗਤ ਕੀਤਾ ਗਿਆ। ਇਸ ਮੌਕੇ ਦੀਪਕ ਗਿੱਲ ਨੇ ਕਿਹਾ ਕਿ ਪੀਟੀਸੀ ਪੰਜਾਬੀ ਦੇ ਸ਼ੋਅ ਵਿੱਚ ਉਹ ਫਸਟ ਰਨਰ ਅਪ ਰਿਹਾ ਹੈ, ਜਿਨ੍ਹਾਂ ਨੂੰ ਪਿੰਡ ਵਾਸੀਆਂ ਦਾ, ਪੰਜਾਬ ਵਾਸੀਆਂ ਦਾ ਭਰਵਾਂ ਪਿਆਰ ਮਿਲਿਆ। ਉਹਨਾਂ ਕਿਹਾ ਕਿ ਪੀਟੀਸੀ ਨਾਲ ਉਹਨਾਂ ਦਾ ਐਗਰੀਮੈਂਟ ਹੋਇਆ ਹੈ ਅਤੇ ਉਸ ਨੂੰ ਇੱਕ ਲੱਖ ਰੁਪਏ ਦੀ ਰਾਸ਼ੀ ਵੀ ਇਨਾਮ ਵਜੋਂ ਮਿਲੀ ਹੈ, ਜਿਸ ਦੇ ਲਈ ਉਹ ਪਿੰਡ ਦੀ ਗ੍ਰਾਮ ਪੰਚਾਇਤ, ਵਾਈਐਫਸੀ ਕਲੱਬ ਅਤੇ ਪੀਟੀਸੀ ਨੈਟਵਰਕ ਦਾ ਧੰਨਵਾਦ ਕਰਦੇ ਹਨ, ਜਿਨ੍ਹਾਂ ਨੇ ਉਹਨਾਂ ਦੀ ਬਹੁਤ ਹੌਸਲਾ ਅਫਜ਼ਾਈ ਕੀਤੀ ਹੈ। ਪਿੰਡ ਦੇ ਸਾਬਕਾ ਸਰਪੰਚ ਅਤੇ ਮੌਜੂਦਾ ਸਰਪੰਚ ਨੇ ਕਿਹਾ ਹੈ ਕਿ ਦੀਪਕ ਗਿੱਲ ਨੇ ਆਪਣੇ ਮਾਤਾ-ਪਿਤਾ ਦੇ ਨਾਲ-ਨਾਲ ਪਿੰਡ ਵਾਸੀਆਂ ਅਤੇ ਗ੍ਰਾਮ ਪੰਚਾਇਤ ਦਾ ਨਾਮ ਵੀ ਰੋਸ਼ਨ ਕੀਤਾ ਹੈ, ਜਿਸ ਦੇ ਲਈ ਉਹ ਵਧਾਈ ਦਾ ਪਾਤਰ ਹੈ।
ਮੇਰੇ ਵੱਲੋਂ ਅਤੇ ਮੇਰੀ ਸਾਰੀ ਟੀਮ ਵੱਲੋਂ ਦੀਪਕ ਗਿੱਲ ਨੂੰ ਬਹੁਤ ਬਹੁਤ ਮੁਬਾਰਕਾਂ ਅਤੇ ਸਾਰੇ ਫੈਮਿਲੀ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਸਾਡੇ ਰੁੜਕਾ ਕਲਾਂ ਦਾ ਮਾਣ ਸਨਮਾਨ ਬਹੁਤ ਸਾਨੂੰ ਮਿਲਿਆ, ਸਾਡੇ ਬੱਚੇ ਨੇ ਬਹੁਤ ਤਰੱਕੀਆਂ ਕੀਤੀਆਂ। ਮੈਂ ਇਹੀ ਦੁਆ ਕਰਦੀ ਹਾਂ ਕਿ ਸਾਡਾ ਦੀਪਕ ਗਿੱਲ ਬੇਟਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ।
ਅੱਜ ਬਹੁਤ ਹੀ ਖੁਸ਼ੀ ਦੀ ਘੜੀ ਹੈ। ਸਾਡੇ ਪਿੰਡ ਦਾ ਲੜਕਾ ਦੀਪਕ ਗਿੱਲ, ਜੋ ਇੱਕ ਬਹੁਤ ਹੀ ਹੋਣਹਾਰ ਬੱਚਾ ਹੈ, ਅੱਜ ਇਸ ਨੇ ਸਾਡੇ ਪਿੰਡ ਰੁੜਕਾ ਕਲਾਂ ਦਾ ਬਹੁਤ ਮਾਣ ਸਨਮਾਨ ਵਧਾਇਆ ਆ ਅਤੇ ਮੈਂ ਆਪਣੇ ਵੱਲੋਂ, ਸਾਰੀ ਪੰਚਾਇਤ ਵੱਲੋਂ ਅਤੇ ਵਧਾਈ ਦਿੰਦੀ ਹਾਂ ਪਰਿਵਾਰ ਨੂੰ, ਜਿੱਥੇ ਇਹਨਾਂ ਨੇ ਬਹੁਤ ਸਟਰਗਲ ਕੀਤੀ ਆ। ਦੀਪਕ ਗਿੱਲ ਵਾਇਸ ਆਫ ਪੰਜਾਬ ਪੀਟੀਸੀ ਜੋ ਚੈਨਲ ਹੈ, ਉਸ 'ਤੇ ਵਿਨਰ ਰਿਹਾ ਆ ਅਤੇ ਪਹਿਲਾਂ ਵੀ ਜੂਨੀਅਰ ਗਰੁੱਪ ਦੇ ਵਿੱਚ ਦੀਪਕ ਗਿੱਲ ਗਿਆ ਸੀਗਾ ਸੀਜ਼ਨ ਫੋਰ ਫਾਈਵ ਵਿੱਚ, ਅਤੇ ਉੱਥੇ ਵੀ ਇਹ ਫਾਈਨਲ ਵਿੱਚ ਪਹੁੰਚਿਆ। ਅਤੇ ਪਹਿਲਾਂ ਛੋਟੇ ਹੁੰਦੇ ਵਾਈ ਐਫ ਸੀ ਦੇ ਵਿੱਚ ਖੇਡਦਾ ਰਿਹਾ, ਇੱਥੇ ਸਾਡੇ ਦੇਖਦੇ ਦੇਖਦੇ ਵੱਡਾ ਹੋਇਆ ਅਤੇ ਅੱਜ ਇਹ ਇਸ ਹੋਣਹਾਰ ਬੱਚੇ ਨੇ ਸਾਡੇ ਪਿੰਡ ਦਾ, ਜਿੱਥੇ ਆਪਣੇ ਪਰਿਵਾਰ ਦਾ ਨਾਮ ਰੌਸ਼ਨ ਕੀਤਾ ਹੈ, ਉੱਥੇ ਹੀ ਸਾਡੇ ਪਿੰਡ ਦਾ ਨਾਮ ਰੌਸ਼ਨ ਕੀਤਾ ਹੈ ਅਤੇ ਮੈਂ ਸਾਰੇ ਹੀ ਨਗਰ ਨੂੰ ਅਤੇ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਦੀਪਕ ਗਿੱਲ। ਸੋ ਪਿੰਡ ਰੁੜਕਾ ਕਲਾਂ ਦਾ ਮੈਂ ਰਹਿਣ ਵਾਲਾ ਜੀ ਤੇ ਵੌਇਸ ਆਫ ਪੰਜਾਬ ਸੀਜ਼ਨ ਪੰਦਰਾਂ ਦਾ ਮੈਂ ਫਾਈਨਲਿਸਟ ਰਿਹਾ ਜੀ ਤੇ ਉਹਦੇ ਵਿੱਚ ਮੈਂ ਫਸਟ ਰਨਰ ਅਪ ਰਿਹਾ ਜੀ। ਤੇ ਇਹ ਸਾਰਾ ਕੁਝ ਪਿੰਡ ਰੁੜਕਾ ਕਲਾਂ ਦੇ ਸਾਰੇ ਨਿਵਾਸੀ ਤੇ ਸਾਡੇ ਖਾਸ ਕਰ ਸਰਪੰਚ ਸਾਹਿਬ ਤੇ ਸਾਰੀ ਪੰਚਾਇਤ, ਸਾਰਿਆਂ ਦੀਆਂ ਦੁਆਵਾਂ ਨੇ ਜੀ, ਆਸ਼ੀਰਵਾਦ ਹੈ ਵੱਡਿਆਂ ਦਾ। ਤੇ ਬਾਕੀ ਵਾਈ ਐਫ ਸੀ ਰੁੜਕਾ ਕਲਾਂ, ਉਹਨਾਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਇੰਨਾ ਅੱਛਾ welcome ਕੀਤਾ ਜੀ, ਸਨਮਾਨਿਤ ਕੀਤਾ ਤੇ ਅਸੀਂ ਇਹਨਾਂ ਦੇ ਤਾਬਿਆਦਾਰ ਹਾਂ ਜੀ ਤੇ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਦੇ ਹਾਂ। ਤੇ ਬਾਕੀ ਹੁਣ ਜਿੰਨੇ ਵੀ ਮੇਰੇ ਅ, ਅਗਲੇ ਗਾਣੇ ਆਣੇ, ਪੀਟੀਸੀ ਪੰਜਾਬੀ ਦੇ ਨਾਲ ਕੰਟਰੈਕਟ ਸਾਈਨ ਹੋਇਆ ਤੇ ਉਸ ਕੰਪਨੀ ਦੇ ਥਰੂ ਆਣਗੇ ਜੀ। ਤੇ ਬਾਕੀ ਤੁਸੀਂ ਦੁਆ ਕਰਿਓ ਕਿ ਅੱਗੇ ਸਾਰਾ ਫਿਊਚਰ ਅੱਛਾ ਹੋਵੇ, ਪਿਆਰ ਕਰਿਓ ਤੇ thank you ਜੀ। ਮੈਂ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਕਰਦਾ ਸਾਡੇ ਸਰਪੰਚ ਸਾਹਿਬ, ਸਾਰੀ ਜਿੰਨੇ ਵੀ ਸਾਡੇ ਪਿੰਡ ਦੇ ਮੋਹਤਬਾਰ ਖੜੇ ਨੇ, ਸਾਰਿਆਂ ਨੂੰ।
Thank you ਹੈ ਜੀ।